ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਉਸੇ ਖੇਤ ਦੇ ਵਿੱਚ ਖੜ੍ਹੇ ਹਾਂ ਜਿੱਥੇ ਆਪਾਂ ਅੱਜ ਤੋਂ ਲਗਭਗ 7 ਤੋਂ 8 ਦਿਨ ਪਹਿਲਾਂ ਜਿਹੜੀ DBW 327 ਨੂੰ ਵਾਹ ਕੇ ਅਤੇ ਉਹਦੇ ਵਿੱਚ ਆਪਾਂ ਗੱਲ ਕਰੀਏ ਵੀ PBW 826 ਦੀ ਬਿਜਾਈ ਕੀਤੀ ਸੀ। ਉਹ ਇਸ ਕਣਕ ਦਾ ਜਰਮੀਨੇਸ਼ਨ ਕਿਵੇਂ ਦੀ ਹੋਈ ਆ, ਇਹਦੇ ਵਿੱਚ ਆਪਾਂ ਇਹ ਬਿਨਾਂ ਡਾਈ ਤੋਂ ਆਪਾਂ ਜਿਹੜਾ ਕੇਰਾ ਕੀਤਾ ਸੀ, ਕਿਹੜੀ ਖਾਦ ਵਰਤੀ ਸੀ ਅਤੇ ਸਭ ਤੋਂ ਤੇਜ਼ੀ ਦੇ ਨਾਲ ਕਿਹੜੀ ਖਾਦ ਨਾਲ ਜਿਹੜੀ ਕਣਕ ਜਰਮੀਨੇਸ਼ਨ ਜ਼ਿਆਦਾ ਤੇਜ਼ ਹੁੰਦੀ, ਯਾਨੀ ਕਿ ਕਣਕ ਜਲਦੀ ਬਾਹਰ ਆਉਂਦੀ ਆ। ਲਗਭਗ 7 ਕੁ ਦਿਨ ਦੇ ਵਿੱਚ ਵਿੱਚ ਜਿਹੜੀ ਕਣਕ ਆ ਸਭ ਤੋਂ ਤੇਜ਼ ਬਾਹਰ ਆਈ ਆ। ਕਿਹੜੀ ਖਾਦ ਵਰਤੀ ਆ, ਉਹ ਵੀ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਵਕੀਰਾ ਦਾ ਸਪਰੇਅ ਦੇ ਵਿੱਚ ਆਪਾਂ ਕੀਤਾ, ਉਹਦਾ ਰਿਜ਼ਲਟ ਕੀ ਮਿਲਿਆ, ਗੁੱਲੀ ਡੰਡਾ ਉੱਗਿਆ ਜਾਂ ਨਹੀਂ ਉੱਗਿਆ। ਅਤੇ ਉੱਗੀ ਕਣਕ ਦੇ ਉੱਪਰ ਜੇਕਰ ਆਪਾਂ ਉੱਗੀ ਕਣਕ ਦੇ ਉੱਪਰ ਅਵਕੀਰਾ ਦਾ ਸਪਰੇਅ ਕਰਦੇ ਹਾਂ, ਕਿ ਉਹ ਕਣਕ ਖਰਾਬ ਹੁੰਦੀ ਜਾਂ ਨਹੀਂ ਹੁੰਦੀ, ਉਹ ਵੀ ਆਪਾਂ ਐਕਸਪੈਰੀਮੈਂਟ ਕੀਤਾ, ਉਹ ਵੀ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ। ਅਤੇ ਇਹਦੇ ਵਿੱਚ ਆਪਾਂ ਜੇਕਰ ਗੱਲ ਕਰੀਏ ਕਿਸਾਨ ਵੀਰੋ ਸੁਪਰ ਸੀਡਰ ਦੀ, ਤਾਂ ਕਿਹੜਾ ਸੁਪਰ ਸੀਡਰ ਵਰਤਿਆ ਇਹਦੇ ਵਿੱਚ, ਉਹਦੀ ਵੀ ਆਪਾਂ ਜਾਣਕਾਰੀ ਸ਼ੇਅਰ ਕਰਾਂਗੇ। ਸਭ ਤੋਂ ਵਧੀਆ ਸੁਪਰ ਸੀਡਰ ਕਿਹੜਾ ਜਿਹਦੇ ਨਾਲ ਕਣਕ ਸਭ ਤੋਂ ਵਧੀਆ ਤਰੀਕੇ ਨਾਲ ਜਿਹੜਾ ਜਰਮੀਨੇਸ਼ਨ ਹੁੰਦੀ ਉਹਦੀ ਬਾਹਰ ਆਉਂਦੀ ਆ, ਇੱਕੋ ਇੱਕ ਸਾਰ ਜਿਹੜੀ ਬਾਹਰ ਆਉਂਦੀ ਆ। ਅਤੇ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਪਹਿਲਾਂ ਕਿਸਾਨੋ ਤੁਸੀਂ ਜਰਮੀਨੇਸ਼ਨ ਚੈੱਕ ਕਰੋ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਕਿ ਆਪਣੇ ਕਿਸਾਨ ਵੀਰ ਉੱਦਣ ਵੀ ਮੈਸੇਜ ਕਰ ਰਹੇ ਜਿੱਦਣ ਆਪਾਂ ਬਿਜਾਈ ਕੀਤੀ ਸੀ, ਕਿਉਂਕਿ ਇਹਦੀ ਖਾਸ ਵਜ੍ਹਾ ਇਹ ਆ ਵੀ ਜਦੋਂ ਆਪਾਂ ਪਹਿਲਾਂ ਬਿਜਾਈ ਕੀਤੀ ਕਣਕ ਉੱਗੀ ਨਹੀਂ ਸੀ, ਉਸੇ ਵੱਤਰ ਦੇ ਵਿੱਚ ਖਾਸ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਉਸੇ ਵੱਤਰ 'ਚ ਹੀ ਆਪਾਂ ਇਹ ਬਿਜਾਈ ਦੁਬਾਰਾ ਕਰਦੇ ਸੀ, ਕੋਈ ਇਹਨੂੰ ਰੌਣੀ ਨਹੀਂ ਕੀਤਾ, ਕੋਈ ਕੁਝ ਨਹੀਂ ਸੀ ਕੀਤਾ। ਤਾਂ ਹਾਲਾਂਕਿ ਵੱਤਰ ਇਹਦੇ ਵਿੱਚ ਹੈਗਾ ਸੀ, ਥੱਲੇ ਵੱਤਰ ਹੈਗਾ, ਉੱਪਰ ਜਿਹੜਾ 2-3 ਇੰਚੀਆਂ ਜਿਹੜਾ ਖੁਸ਼ਕ ਸੀ। ਅਤੇ ਸਾਰੇ ਕਹਿ ਰਹੇ ਵੀ ਵੀਰ ਆਪਾਂ ਨੂੰ ਕਹਿ ਰਹੇ ਸੀ ਕਿ ਵੀ ਕਣਕ ਘੱਟ ਉੱਗੂ ਜਾਂ ਫਿਰ ਨਹੀਂ ਉੱਗਣੀ, ਵੱਤਰ ਇਹ ਘੱਟ ਜਾਣਾ, ਇਹ ਵੱਤਰ ਕਾਮਯਾਬ ਨਹੀਂ ਹੋਣਾ। ਪਰ ਕਿਸਾਨ ਵੀਰ ਇਹ ਜਿਹੜਾ ਵੱਤਰ ਉਹ ਹੀ ਆਪਣਾ ਪੂਰਾ ਕਾਮਯਾਬ ਆ। ਲਗਭਗ 90 ਤੋਂ 95% ਜਿਹੜੀ ਕਣਕ ਬਾਹਰ ਆ ਚੁੱਕੀ, 7 ਤੋਂ 8 ਦਿਨ ਹੀ ਹੋਏ ਅਜੇ ਬਿਜਾਈ ਨੂੰ। ਤੁਸੀਂ ਵੀਡੀਓ ਪਿੱਛੇ ਆਪਾਂ ਪਾਈ ਸੀ ਉੱਦਣ ਜਿੱਦਣ ਬਿਜਾਈ ਕੀਤੀ, ਦੇਖ ਸਕਦੇ ਜੇ। ਦੇਖੋ ਅਜੇ ਕਣਕ ਕੋਈ ਬਹੁਤ ਹੀ ਵੱਡੀ ਨਹੀਂ ਹੈਗੀ, ਅਜੇ ਕਣਕ ਨਿਕਲ ਹੀ ਰਹੀ ਆ, ਪਰ ਇਹ ਦੇਖੋ ਜਰਮੀਨੇਸ਼ਨ ਦੀ ਕਿੱਡੀ ਸ਼ਾਨਦਾਰ, ਇੱਕ ਸਾਰ ਕਿਤੇ ਕੋਈ ਜਗ੍ਹਾ ਨਹੀਂ ਰਹੀ ਵੀ ਜਿੱਥੇ ਕਣਕ ਨਹੀਂ ਉੱਗੀ ਹੋਊਗੀ, ਬਿਲਕੁਲ ਬਰਾਬਰ ਉੱਗੀ ਆ। ਹੁਣ ਜਿਹੜੇ ਹੁਣ ਵਾਲੇ ਸੁਪਰ ਸੀਡਰ ਜਿਹੜੇ ਨਵੇਂ ਮਾਡਲ ਦੇ ਵਿੱਚ ਆ ਰਹੇ, ਇਹਨਾਂ ਦੇ ਵਿੱਚ ਕੀ ਕਈ ਵਾਰ 5-5 ਦਾਣੇ ਇੱਕੇ ਜਗ੍ਹਾ 'ਤੇ ਉੱਗ ਜਾਂਦੇ ਅਤੇ ਕਈ ਵਾਰ ਜਗ੍ਹਾ ਛੱਡ ਕੇ ਅਤੇ ਫਿਰ ਅੱਗੇ ਜਾ ਕੇ ਉੱਗਦੇ ਆ, ਯਾਨੀ ਕਿ ਮਿੱਟੀ ਦੇ ਨਾਲ ਦਾਣੇ ਅੱਗੇ ਤੁਰ ਜਾਂਦੇ ਆ, ਆਪਾਂ ਕਿ ਡਿਸਕਾਂ ਦੇ ਵਿੱਚ ਹੀ ਚੁੱਕ ਕੇ ਅੱਗੇ ਸੁੱਟ ਦਿੰਦੀਆਂ ਡਿਸਕਾਂ ਦੇ ਵਿੱਚ ਜਦੋਂ ਮਿੱਟੀ ਜੁੜ ਜਾਂਦੀ ਆ। ਤਾਂ ਇਹ ਜਿਹੜਾ ਸੁਪਰ ਸੀਡਰ ਆਪਾਂ ਇੱਥੇ ਤੁਹਾਨੂੰ ਗੱਲ ਕਰਦੇ ਹਾਂ ਕਿ ਜਿਹੜਾ ਆਪਣੇ 18-19 ਮਾਡਲ ਜਿਹੜੇ ਸੁਪਰ ਸੀਡਰ ਆਏ ਸੀ, 20 ਮਾਡਲ ਦੇ ਵਿੱਚ ਜਿਹੜੇ ਪਹਿਲਾਂ ਜਿੱਦਾਂ ਡਰਿੱਲ ਵਾਂਗ ਅਤੇ ਜਿਹੜੀਆਂ ਬਿੱਟਾਂ ਵਾਲੇ ਕਹਿ ਦਿੰਦੇ ਆ ਕਿ ਡਰਿੱਲ ਵਾਂਗ ਕਿਰਦੇ ਸੀ ਜਿਹੜੇ ਦਾਣੇ, ਉਹ ਜਿਹੜੇ ਸੁਪਰ ਸੀਡਰ ਅਸਲ ਦੇ ਵਿੱਚ ਸਭ ਤੋਂ ਵਧੀਆ ਕਾਮਯਾਬ ਹੈ। ਹਾਲਾਂਕਿ ਉਹਦੇ ਵਿੱਚ ਟਰੈਕਟਰ ਨੂੰ ਥੋੜ੍ਹੇ ਜਿਹੇ ਔਖੇ ਹੁੰਦੇ ਸੀ, ਤਾਂ ਕਰਕੇ ਜਿਹੜੇ ਅੱਗੇ ਤੋਂ ਅੱਗੇ ਕੋਈ ਸੋਧ ਹੁੰਦੀ ਗਈ ਆ ਜਾਂ ਫਿਰ ਉਹ ਬੰਦ ਹੋਣ ਦੀ ਦਿੱਕਤ ਆ, ਤਾਂ ਉਹ ਬੰਦ ਕਿਸਾਨ ਵੀਰੋ ਤਾਂ ਹੁੰਦੇ ਸੀ ਉਹ ਡਰਾਈਵਰ ਦੀ ਗਲਤੀ ਕਰਕੇ ਕਿ ਉਹ ਜਦੋਂ ਆਪਾਂ ਮੋੜ ਮੋੜਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਮਿੱਟੀ ਫਸ ਜਾਂਦੀ ਸੀ, ਜਿਵੇਂ ਆਪਣੀਆਂ ਪਹਿਲੀਆਂ ਡਰਿੱਲਾਂ 'ਚ ਫਸ ਜਾਂਦੀ ਸੀ, ਅਤੇ ਉਹਦੇ ਵਿੱਚ ਮਿੱਟੀ ਫਸਣ ਦੀ ਦਿੱਕਤ ਕਰਕੇ ਜਿਹੜੇ ਉਹ ਸੁਪਰ ਸੀਡਰ ਜਿਹੜੇ ਗਾਂਹ ਦੀ ਗਾਂਹ ਜਾਂ ਫਿਰ ਕੰਪਨੀਆਂ ਨੇ ਪੈਸਾ ਹੋਰ ਕਮਾਉਣ ਦੇ ਕਿਸਾਨਾਂ ਵੀਰਾਂ ਨੂੰ ਜਿਹੜੇ ਸਬਸਿਡੀ ਦੇ ਚੱਕਰ ਦੇ ਵਿੱਚ ਪਾ ਕੇ ਅਤੇ ਉਹ ਸੁਪਰ ਸੀਡਰ ਜਿਹੜੇ ਗਾਂਹ ਤੋਂ ਗਾਂਹ ਕਿਸਾਨ ਵੀਰਾਂ ਨੂੰ ਜਿਹੜਾ ਲੋਹਾ ਮੜਨ ਦੇ ਚੱਕਰ ਦੇ ਵਿੱਚ ਗਾਂਹ ਤੋਂ ਗਾਂਹ ਨਵੀਂ ਤੋਂ ਨਵੀਂ ਸੋਧ ਕੀਤੀ ਗਏ। ਪਰ ਅਸਲ ਦੇ ਵਿੱਚ ਜੇਕਰ ਜਰਮੀਨੇਸ਼ਨ ਜਾਂ ਫਿਰ ਕਣਕ ਉੱਗਣ ਦੀ ਗੱਲ ਕਰੀਏ ਤਾਂ ਸਭ ਤੋਂ ਵਧੀਆ ਕਣਕ ਉਹਨਾਂ ਸੁਪਰ ਸੀਡਰਾਂ ਦੀ ਉੱਗਦੀ ਆ। ਹਾਲਾਂਕਿ ਹੋਰ ਕੋਈ ਉਹਨਾਂ 'ਚ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਕਣਕ ਉੱਗਣ ਦੇ ਮਾਮਲੇ ਦੇ ਵਿੱਚ ਸਭ ਤੋਂ ਵਧੀਆ ਜਿਹੜੇ 18 19 ਮਾਡਲ ਜਿਹੜੇ ਡਰਿੱਲ ਵਾਂਗੂ ਕੇਰਦੇ ਸੀ ਕਣਕ, ਉਹ ਅਸਲ ਦੇ ਵਿੱਚ ਸਭ ਤੋਂ ਵਧੀਆ ਕਣਕ ਜਿਹੜੇ ਕੇਰਨ ਦੇ ਮਤਲਬ 'ਚ ਹੈਗੇ ਆ। ਬਾਕੀ ਥੋੜ੍ਹੀ ਬਹੁਤੀ ਤਾਂ ਦਿੱਕਤਾਂ ਇਹਨਾਂ ਦੇ ਵਿੱਚ ਵੀ ਆ ਰਹੀਆਂ। ਹੁਣ ਗੱਲ ਕਰਦੇ ਹਾਂ ਅਵਕੀਰਾ ਦੀ, ਤਾਂ ਆਪਾਂ ਕਿਸਾਨ ਵੀਰੋ ਪਹਿਲੀ ਵਾਰ ਅਵਕੀਰਾ ਵਰਤੀ ਆ ਖੇਤ ਦੇ ਵਿੱਚ, ਤਾਂ ਗੁੱਲੀ ਡੰਡਾ ਉੱਗਿਆ ਜਾਂ ਨਹੀਂ ਉੱਗਿਆ? ਤਾਂ ਕਿਸਾਨ ਵੀਰੋ ਗੁੱਲੀ ਡੰਡਾ ਤਾਂ ਉੱਗਿਆ। ਆਹ ਦੇਖੋ ਕਿਸਾਨ ਵੀਰੋ ਤੁਸੀਂ, ਕੱਲੀ ਅਵਕੀਰਾ ਆਪਾਂ ਕੀਤੀ, ਕੋਈ ਸਟੰਪ ਨਹੀਂ, ਪੈਂਡੀ ਨਹੀਂ ਪਾਈ ਆਪਾਂ ਇਹਦੇ ਵਿੱਚ, ਜਿਹਨੂੰ ਸਟੰਪ ਵੀ ਕਹਿੰਦੇ ਨੇ, ਪੈਂਡੀ ਮੈਥਾਲਿਨ, ਉਹ ਨਹੀਂ ਪਾਈ ਆਪਾਂ, ਕੱਲੀ ਅਵਕੀਰਾ ਕੀਤੀ ਆਪਾਂ। ਬਸ ਇਹਦੇ ਵਿੱਚ ਆਪਾਂ ਇਹ ਦੇਖਣਾ ਸੀ ਕਿਵੇਂ ਦਾ ਰਿਜ਼ਲਟ ਆਉਂਦਾ। ਤਾਂ ਜਿਵੇਂ ਕਿਸਾਨ ਭਰਾਵੋ ਤੁਸੀਂ ਦੇਖ ਰਹੇ, ਆਹ ਜਿਹੜਾ ਸਾਹਮਣੇ ਤੁਹਾਨੂੰ ਗੁੱਲੀ ਡੰਡਾ, ਤੇ ਇਹ ਜਿਹੜਾ ਗੁੱਲੀ ਡੰਡਾ ਹੁਣੇ ਸੁੱਕਣਾ ਸ਼ੁਰੂ ਹੋ ਗਿਆ। ਇੱਥੇ ਹੋ ਸਕਦਾ ਜ਼ਿਆਦਾ ਦਵਾਈ ਪਈ ਹੋ, ਤੇ ਇੱਥੇ ਆਹ ਗੁੱਲੀ ਡੰਡਾ ਅਜੇ ਹੈਗਾ। ਅਤੇ ਵੈਸੇ ਕੰਪਨੀ ਜਿਹੜੀ ਕਹਿੰਦੀ ਬਈ ਜਿਹੜੀ ਇੱਕ ਜਦੋਂ ਆਪਾਂ ਪਾਣੀ ਪਹਿਲਾਂ ਲਾਉਣੇ, ਉਸ ਤੋਂ ਬਾਅਦ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਗੁੱਲੀ ਡੰਡਾ ਉਦੋਂ ਮਰਨਾ ਸ਼ੁਰੂ ਹੁੰਦਾ, ਉਦੋਂ ਉੱਥੇ ਰੁਕ ਜਾਂਦਾ। ਹੁਣ ਅੱਗੇ ਜਦੋਂ ਪਾਣੀ ਲਾਵਾਂਗੇ ਉਦੋਂ ਦੇਖਾਂਗੇ। ਫਿਲਹਾਲ ਤਾਂ ਜਿਹੜਾ ਗੁੱਲੀ ਡੰਡਾ ਅਵਕੀਰਾ ਕਰਨ ਆਪਾਂ ਜਿਹਦੇ ਵਿੱਚ 250 ਲੀਟਰ ਆਪਾਂ ਕਹਿ ਸਕਦੇ ਹਾਂ ਪਾਣੀ ਲਾਇਆ ਜਿਹੜਾ ਇੱਕ ਕਿੱਲੇ ਦੇ ਹਿਸਾਬ ਦੇ ਨਾਲ, ਤਾਂ ਦੇਖੋ ਕਿ ਗੁੱਲੀ ਡੰਡਾ ਅਜੇ ਕਣਕ ਦੇ ਨਾਲ ਉੱਗਿਆ, ਥੋੜ੍ਹਾ ਘੱਟ ਉੱਗਿਆ ਅਤੇ ਉੱਗਿਆ ਜ਼ਰੂਰ ਆ, ਅਤੇ ਕਣਕ ਬਹੁਤ ਸ਼ਾਨਦਾਰ ਉੱਗੀ ਆ। ਜਿਹੜੇ ਭਰਾ ਆਪਾਂ ਨੂੰ ਮੈਸੇਜ ਕਰ ਰਹੇ ਜ਼ਰੂਰ ਦੱਸਿਓ, ਅਸੀਂ ਕੰਪੈਰੀਜ਼ਨ ਕਰਨਾ ਹੈ। ਤਾਂ ਹੁਣ ਜਿਹੜੀ ਇਹਦੀ ਜਰਮੀਨੇਸ਼ਨ 7 ਦਿਨ ਦੇ ਵਿੱਚ ਆ, ਕਿਉਂਕਿ ਲਗਭਗ ਪਿਛਲੇ 5 ਤੋਂ 7 ਦਿਨ ਹੋ ਗਏ ਸੂਰਜ ਵੀ ਨਹੀਂ ਚੰਗੀ ਤਰ੍ਹਾਂ ਬਾਹਰ ਨਿਕਲਿਆ, ਅਤੇ ਜਰਮੀਨੇਸ਼ਨ ਇੰਨੀ ਤੇਜ਼ ਕਿਉਂ ਹੋਈ? ਜਿਹੜਾ ਆਪਾਂ ਤਜਰਬਾ ਕੀਤਾ ਸੀ ਉਹ ਕਿਸਾਨ ਵੀਰੋ, ਇਹਦੇ ਵਿੱਚ ਡਾਈ ਤਾਂ ਆਪਾਂ ਚਲੋ ਪਹਿਲੇ ਪਾਈ ਸੀ, ਉਹ ਡਾਈ ਜਿਹੜੀ ਖਾਦ ਆਪਾਂ DAP ਦੁਬਾਰਾ ਨਹੀਂ ਪਾਈ। ਇਹਦੇ ਨਾਲ ਆਪਾਂ ਜਿਹੜੀ singal super phosphate ਦਾ ਕੇਰਾ ਕੀਤਾ ਜਦੋਂ ਡਰਿੱਲ ਕੀਤਾ, ਤਾਂ ਇੱਕ ਗੱਟਾ ਪਾਇਆ 50 ਕਿਲੋ ਆਪਾਂ ਪਾਈ ਕਿੱਲੇ ਦੇ ਹਿਸਾਬ ਦੇ ਨਾਲ, ਤੁਸੀਂ ਦੇਖ ਰਹੇ ਜੇ, ਅਤੇ ਇਹਦੇ ਨਾਲ ਜਰਮੀਨੇਸ਼ਨ ਬਹੁਤ ਤੇਜ਼ ਹੋਈ। ਇਹ ਆਪਣਾ ਇੱਕ ਤਜਰਬਾ ਕਿ ਜਿਹੜੀ singal super phosphate ਆ, ਇਹ ਜਿਹੜਾ ਕਣਕ ਨੂੰ ਬਹੁਤ ਜਲਦੀ ਬਾਹਰ ਕੱਢਦੀ ਆ, ਯਾਨੀ ਕਿ ਬਹੁਤ ਤੇਜ਼ੀ ਨਾਲ। ਇਹਦੇ ਵਿੱਚ ਥੋੜ੍ਹੀ ਗਰਮੈਸ਼ DAP ਨਾਲੋਂ ਜ਼ਿਆਦਾ ਹੁੰਦੀ ਆ, ਇਹ ਜਲਦੀ ਜਿਹੜੀ ਆਪਣੀ ਕਣਕ ਨੂੰ ਬਾਹਰ ਕੱਢਦੀ ਆ। ਆਪਾਂ ਬਰਸੀਮ ਜਾਂ ਛਟਾਲੇ ਦੇ ਵਿੱਚ ਵੀ ਪਾਉਣੇ ਹੁੰਦੇ ਆ, ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ, ਜਿੱਥੇ ਆਪਾਂ singal super phosphate ਖੇਤ ਦੇ ਵਿੱਚ ਪਾ ਦਿੰਦੇ ਹਾਂ, ਉਹਦਾ ਜਿਹੜਾ ਵਾਲਾ ਕਣਕ ਦਾ ਜਾਂ ਫਿਰ ਆਪਾਂ ਕਹੀਏ ਬਰਸੀਮ ਛਟਾਲਾ ਬਹੁਤ ਜਲਦੀ ਤਿਆਰ ਹੋ ਜਾਂਦਾ, ਬਹੁਤ ਜਲਦੀ ਆਪਾਂ ਕਹਿੰਦੇ ਆਪਣੇ ਪੱਠੇ ਤਿਆਰ ਹੋ ਜਾਂਦੇ ਆ, ਹਰਾ ਚਾਰਾ ਜਲਦੀ ਤਿਆਰ ਹੋ ਜਾਂਦਾ। ਅਤੇ singal super phosphate ਆਪਾਂ ਨੂੰ ਖੇਤ ਦੇ ਵਿੱਚ ਜ਼ਰੂਰ ਵਰਤਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਸਲਫਰ ਵੀ ਹੁੰਦੀ ਆ, ਜਿੰਕ ਵੀ ਹੁੰਦੀ ਆ। ਅਤੇ ਇਸ ਤਰੀਕੇ ਨਾਲ ਤੁਸੀਂ ਇਹ ਜਿਹੜੀ ਖਾਦ ਆ ਜ਼ਰੂਰ ਵਰਤ ਸਕਦੇ। ਜਿਹੜੇ ਕਿਸਾਨ ਵੀਰਾਂ ਨੂੰ ਖਾਸ ਕਰਕੇ ਆਪਾਂ ਕਹੀਏ ਵੀ DAP ਨਹੀਂ ਮਿਲਦੀ, ਤਾਂ ਕਈ ਵਾਰ ਆਪਾਂ ਕਈ ਕਿਸਾਨ ਕਹਿੰਦੇ ਜਿਹੜੇ singal super phosphate ਦਾ ਰਿਜ਼ਲਟ ਨਹੀਂ ਹੋ ਸਕਦਾ ਕਿਸਾਨ ਵੀਰੋ, ਕਿਉਂਕਿ ਨਕਲੀ ਵੀ ਬਹੁਤ ਆ ਜਾਂਦੀ ਆ, ਅਤੇ ਜਿੱਥੇ ਨਕਲੀ ਆ ਗਈ ਉੱਥੇ ਤਾਂ ਰਿਜ਼ਲਟ ਮਿਲਣਾ ਨਹੀਂ। ਹੁਣ ਅਵਕੀਰਾ ਜੇਕਰ ਆਪਣੇ ਖੇਤ ਦੇ ਵਿੱਚ ਸਪਰੇਅ ਹੋ ਜਾਂਦੀ ਉੱਗੀ ਕਣਕ 'ਤੇ, ਅਤੇ ਸਪਰੇਅ ਦੇ ਨਾਲ ਜਿਹੜੀ ਉੱਗੀ ਕਣਕ ਦਾ ਕੋਈ ਨੁਕਸਾਨ ਕਰਦੀ ਜਾਂ ਨਹੀਂ ਕਰਦੀ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡੀ ਸੀ ਉਹ ਖੇਤ ਦੇ ਵਿੱਚ। ਜਿਹੜੀਆਂ ਗੁੱਠਾਂ ਹੁੰਦੀਆਂ, ਗੁੱਠਾਂ ਦੇ ਵਿੱਚ ਆਪਾਂ ਸੁਪਰ ਸੀਡਰ ਨਹੀਂ ਲਾਇਆ, ਜਿਵੇਂ ਤੁਸੀਂ ਆਹ ਸਾਹਮਣੇ ਦੇਖ ਰਹੇ ਜੇ। ਹੁਣ ਆਹ ਆਪਣੀ ਜਿਹੜੀ ਕਣਕ ਆ ਉਸ ਦਿਨ ਦੀ ਗੁੱਠਾਂ ਦੇ ਵਿੱਚ ਜਿਹੜੀ 327 ਆ, ਅਤੇ ਇੱਧਰ ਆਪਾਂ ਦੁਬਾਰਾ ਬਿਜਾਈ ਕੀਤੀ ਜਿਹੜੀ ਹੁਣ ਨਵੀਂ ਉੱਗੀ ਕਣਕ ਆ। ਦੇਖੋ ਆਹ 327 ਦਾ, ਕਿਉਂਕਿ 327 ਦੇ ਇੱਕ ਇੱਥੇ ਆਪਾਂ ਗੱਲ ਐਡ ਕਰ ਦਈਏ ਕਿ ਇਹਦੇ ਉੱਪਰ ਆ ਜਿਹੜੀ ਸਟੰਪ, ਆਪਾਂ ਕਹਿ ਸਕਦੇ ਸਟੰਪ ਨਹੀਂ ਪਾਈ ਕਿਸਾਨ ਵੀਰੋ, ਕੱਲੀ ਅਵਕੀਰਾ ਆਪਾਂ ਇਹਦੇ ਵਿੱਚ ਦਵਾਈ ਉੱਪਰ ਸਪਰੇਅ ਮਾਰੀ ਸੀ ਗੁੱਠ ਦੇ ਵਿੱਚ ਕਿ ਭਲਾ ਇਹ ਕਣਕ ਨੂੰ ਕੋਈ ਨੁਕਸਾਨ ਹੁੰਦਾ ਜਾਂ ਨਹੀਂ ਹੁੰਦਾ, ਅਤੇ ਕੋਈ ਕਿਸਾਨ ਵੀਰ ਇਹਦੇ ਨੂੰ ਨੁਕਸਾਨ ਨਹੀਂ ਆਊਗੀ ਕਣਕ ਨੂੰ। ਤਾਂ ਇਹ ਆਪਾਂ ਇੱਕ ਇਹ ਵੀ ਤਜਰਬਾ ਹਾਸਲ ਕੀਤਾ। ਅਤੇ ਕਿਸਾਨ ਵੀਰੋ ਜੇਕਰ ਹੁਣ ਗੱਲ ਕਰੀਏ ਇਹਦੀ ਆਪਾਂ ਕਣਕ ਦੀ germination ਬਹੁਤ ਵਧੀਆ, ਤਾਂ ਤੁਸੀਂ ਹੁਣ ਇਹ ਨਹੀਂ ਵੀ ਆਖਣਾ ਕਿ ਇੱਥੇ ਆਪਾਂ ਇੱਕ ਗੱਲ ਜ਼ਰੂਰ ਐਡ ਕਰ ਦਿੰਦੇ ਹਾਂ ਕਿ ਆਪਾਂ ਕਹੀਏ ਵੀ ਜੇਕਰ ਉਸ ਕਿਸਾਨ ਵੀਰ ਨੇ 10 ਦਿਨ ਬਾਅਦ ਆਪਣੀ ਬਿਜਾਈ ਕਰ ਦਿੱਤੀ, ਉਸੇ ਵੱਤਰ ਦੇ ਵਿੱਚ ਕਣਕ ਸਾਡੀ ਨਹੀਂ ਉੱਗੀ, ਤਾਂ ਇੱਥੇ ਕਿਸਾਨ ਵੀਰੋ ਆਪਾਂ ਜਿਹੜਾ ਵੱਤਰ ਥੋੜ੍ਹਾ ਜਿਹਾ ਥੱਲਿਓਂ ਖਿੱਚਿਆ ਸੀ, ਉਹ ਜਦੋਂ ਆਪਾਂ ਸੁਪਰ ਸੀਡਰ ਲਾਇਆ ਸੀ ਤਾਂ ਸੁਪਰ ਸੀਡਰ ਜਿਹੜਾ ਨਾਣ ਹੈ ਕਾਫੀ ਜ਼ਿਆਦਾ ਆਪਾਂ ਟਾਈਟ ਕਰਤਾ ਸੀ, ਯਾਨੀ ਕਿ ਜਿਹੜੇ ਬਲੇਡ ਅੱਗੋਂ ਜ਼ਿਆਦਾ ਡੂੰਘੇ ਲੱਗਦੇ ਸੀ ਅਤੇ ਪਿੱਛੋਂ ਜਿਹੜਾ ਬੀਜ ਹੀ ਥੋੜ੍ਹਾ ਜਿਹਾ ਬੀਜ ਵਾਲਾ ਹਿੱਸਾ ਜਿਹੜਾ ਪਿਛਲੇ ਵਾਲਾ ਹਿੱਸਾ ਹੁੰਦਾ ਉਹ ਉੱਪਰ ਨੂੰ ਸੀ। ਤਾਂ ਇਸ ਕਰਕੇ ਆਪਾਂ ਡੂੰਘਾ ਲਾਇਆ ਸੀ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਵੱਤਰ ਖੁਸ਼ਕ ਰਵੇ ਅਤੇ ਕਣਕ ਭਲਾ ਨਾ ਉੱਗੇ, ਅਤੇ ਇਸ ਲਈ ਆਪਾਂ ਜਿਹੜਾ ਨਾਨ ਨੂੰ ਟਾਈਟ ਕਰਕੇ ਅਤੇ ਸੁਪਰ ਸੀਡਰ ਦੇ ਜਿਹੜੇ ਬਲੇਡ ਡੂੰਘੇ ਲੱਗਣ, ਥੱਲਿਓਂ ਜਿਹੜਾ ਵੱਤਰ ਪੁੱਟਿਆ ਜਾਵੇ ਤਾਂ ਆ ਜੇ, ਅਤੇ ਉਹ ਮਿਕਸ ਕਰਕੇ ਤਾਂ ਜਿਹੜਾ ਬੀਜ ਆ ਲਗਭਗ ਆਪਣਾ 1.5 ਇੰਚੀਆਂ 'ਤੇ ਕਿਰਿਆ ਸੀ, ਤਾਂ ਬਹੁਤ ਹੀ ਸ਼ਾਨਦਾਰ ਜਿਹੜੀ ਕਣਕ ਉੱਗੀ ਆ। ਸੋ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।